ਲਾਕੇ ਰੇਲ ਰੁਕੂਵਾਚ ਪੰਜਾਬ ਦੀਆਂ ਮੰਗਾਂ ਲੈ ਕੇ ਅਸੀਂ 12 ਵਜੇ ਤੱਕ ਕਲਟੀਮੇਟਮ ਦਿੱਤਾ ਅੱਜ ਤੱਕ ਨਾ ਵਾਕੇ ਨਿਭੜਜੋ ਟੀ ਰੇਲ ਕਰਨ ਲਈ ਕਿਸਾਨਾਂ ਦੇ ਅਖਸ਼ ਨੂੰ ਖਰਾਬ ਕਰਨ ਲਈ ਇੱਕ ਬੰਨੇ ਸ਼ਿਵਰਾ ਚੌਰਾਨ ਕਹਿ ਰਿਹਾ ਅਸੀਂ ਤਾਂ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਉਹ ਵੀ ਟਾਈਮਸ ਕੰਟਰੋਲ ਕਰਦਾ ਇਹ ਸਾਰਾ ਕੁਝ ਗਿਣ ਮਿਟ ਕੇ ਹੋ ਰਿਹਾ ਕੀ ਹੈਗਾ ਅਰ ਇਹਦਨਾ ਕਹਿ ਰਹੇ ਵੀ ਹਰਿਆਣੇ ਦੇ ਲੋਕ ਖੁਸ਼ ਹੋ ਗਏ ਇਹੀ ਇਹੀ ਕਹਿੰਦੇ ਸੀ ਵਪਾਰੀਆਂ ਨੂੰ ਦੇਖੋ ਸੱਚ ਪੂਛੋਂ ਨਿਕਲ ਹੀ ਆਇਆ ਨਾ ਹਰਿਆਣੇ ਦੇ ਲੋਕ ਖੱਟਰ ਸਾਹਿਬ ਨੂੰ 8 ਅਕਤੂਬਰ ਤੱਕ ਜਵਾਬ ਆਜਣਾ 5 ਅਕਤੂਬਰ ਨੂੰ ਜਵਾਬ ਮਿਲਣਾ 8 ਅਕਤੂਬਰ ਨੂੰ ਆਜਣਾ ਮੈਂ ਸਰਵਰ ਸਿੰਘ ਪੰਦੇਰ ਦੇਵੀदासਪੁਰਾ ਤੋਂ ਬੋਲ ਰਿਹਾ ਜਿੱਥੇ ਸਾਡਾ ਪੰਜਾਬ ਸਰਕਾਰ ਨੂੰ ਲੈ ਕੇ ਰੇਲ ਰੋਕੋ ਅੱਜ ਪੰਜਾਬ ਦੀਆਂ ਮੰਗਾਂ ਲੈ ਕੇ ਅਸੀਂ 12 ਵਜੇ ਤੱਕ ਅਲਟੀਮੇਟਮ ਦਿੱਤਾ ਵੀ ਸਾਡੇ ਨਾਲ ਬੈਠ ਕੇ ਨਿਪਟਜੋ ਜਿਵੇਂ ਪ੍ਰਾਲੀ ਵਾਲਾ ਮਸਲਾ ਵਾ ਛੇ ਪਰਾਂ ਨੂੰ ਮਾਪ ਜਾ ਹੈਗਾ ਹੋਰ ਮੰਗਾਂ ਹੈਗੀਆਂ ਸਾਡੇ ਜਿਹੜਾ ਇਸ ਵੇਲੇ ਖੱਟਰ ਸਾਹਿਬ ਦਾ ਬਿਆਨ ਮੀਡੀਆ ਵਿੱਚ ਚੱਲ ਰਿਹਾ ਹੈਗਾ ਜਿਹੜੇ 9.5 ਸਾਲ ਹਰਿਆਣੇ ਦੇ ਸੀਐਮ ਰਹੇ ਨੇ ਅਸਵਲੇ ਕੇਂਦਰੀ ਮੰਤਰੀ ਨੇ ਜੋ ਕੁਝ ਉਹਨਾਂ ਨੇ ਬੋਲਿਆ ਵੀ ਅਸੀਂ ਜਿਹੜੀ ਭਾਰੀ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਹੈਗਾ ਔਰ ਇਹਦ ਨਾ ਕਹਿ ਰਹੇ ਵੀ ਹਰਿਆਣੇ ਦੇ ਲੋਕ ਖੁਸ਼ ਹੋ ਗਏ। ਇਹੀ-ਇਹੀ ਕਹਿੰਦੇ ਸੀ ਵਪਾਰੀਆਂ ਨੂੰ ਵੇਖੋ ਸੱਚ ਮੂੰਹ ਚੋਂ ਨਿਕਲ ਹੀ ਆਇਆ ਨਾ ਵੀ ਇਹ ਰਾਹ ਰੋਕਣ ਵਾਲੇ ਨੇ, ਟਰਾਂਸਪੋਰਟਰਾਂ ਨੂੰ ਕੋਈ ਆਮ ਜਨਤਾ ਨੂੰ ਇੰਨਾ ਨੇ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਵੱਡਾ ਨੁਕਸਾਨ ਕੀਤਾ ਹੈਗਾ। ਇਹੀ ਖੱਟਰ ਸਾਹਿਬ ਨੇ ਜਿਨ੍ਹਾਂ ਦੇ ਉਪਦਰਵੀ ਬਿਆਨ ਪਹਿਲਾਂ ਵੀ ਆ ਚੁੱਕੇ ਆ ਪਹਿਲੇ ਅੰਦੋਲਨ ਚ ਵੀ ਕਹਿੰਦੇ ਸੀਗੇ ਕਿ 100 150 ਬੰਦਾ ਇਕੱਠਾ ਹੋ ਜੋ ਡਾਂਗਾ ਚ ਫੜ ਲੋ ਜੇ ਕਿਤੇ ਕਿਸਾਨ ਮਿਲਦੇ ਆ ਤੇ ਡਾਂਗ ਫੇਰੋ ਰੱਜ ਕੇ ਔਰ ਜੇ ਜੇਲ ਜੂਲ ਹੋ ਜੂਗੀ ਤੇ ਵੱਡੇ ਲੀਡਰ ਬਣ ਕੇ ਨਿਕਲੋਗੇ ਫਿਰ ਉਹਨਾਂ ਨੇ ਆਪਣੇ ਬਿਆਨ ਤੇ ਮਾਫੀ ਮੰਗੀ ਸੀ। ਇਹੀ ਖੱਟਰ ਸਾਹਿਬ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ਹੀਦ ਸੁਸ਼ੀਲ ਕੁਮਾਰ ਸੁਸ਼ੀਲ ਕਾਂਜਲਾ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਦੇ ਐਸਟੀਐਮ ਨੇ ਕਿਹਾ ਸੀ ਵੀ ਸਿਰ ਤੇ ਡਾਂਗਾ ਮਾਰੋ ਤੋਂ ਉਹਨਾਂ ਦੇ ਬਿਆਨਾਂ ਵਾਲੀ ਉਹ ਬੜੇ ਮਸ਼ਹੂਰ ਨੇ ਤੋਂ ਇਸ ਕਰਕੇ ਬਿਆਨਬਾਜ਼ੀ ਹਰਿਆਣੇ ਦੇ ਇਲੈਕਸ਼ਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤੀ ਜਾ ਰਹੀ ਆ ਸਾਦੇ ਮੁੱਦਿਆਂ ਨੂੰ ਡੀਰੇਲ ਕਰ ਲਈ ਕਿਸਾਨਾਂ ਦੇ ਅਕਸ਼ ਨੂੰ ਖਰਾਬ ਕਰ ਲਈ ਇੱਕ ਬੰਨੇ ਸ਼ਿਵਰਾ ਚੌਹਰਾਨ ਕਹਿ ਰਿਹਾ ਅਸੀਂ ਤਾਂ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਆ ਉਹ ਵੀ ਟਾਈਮਸ ਕੰਟਰੋਲ ਕਰਦਾ ਇਹ ਸਾਰਾ ਕੁਝ ਜਿਣ ਮਿੱਠ ਕੇ ਹੋ ਰਿਹਾ ਹਰਿਆਣੇ ਦੇ ਲੋਕ ਖੱਟਰ ਸਾਹਿਬ ਨੂੰ 8 ਅਕਤੂਬਰ ਤੱਕ ਜਵਾਬ ਆਜਣਾ 5 ਅਕਤੂਬਰ ਨੂੰ ਜਵਾਬ ਮਿਲ ਜਾਣਾ 8 ਅਕਤੂਬਰ ਨੂੰ ਆਜਣਾ ਵੀ ਖੱਟਰ ਸਾਹਿਬ ਦੇ ਫੈਸਲੇ ਨਾਲ ਹਰਿਆਣਾ ਖੁਸ਼ਿਆ ਕਿ ਨਹੀਂ ਖੁਸ਼ਿਆ ਪਹਿਲੋ ਅਨਲ ਅਨਲ ਵਿੱਚ ਜੀ ਹੁਣ ਸੱਚ ਬੋਲਦਾ ਸੀ ਵੀ ਜੋ ਬਾਰਡਰਾਂ ਤੇ ਗੋਲੀ ਚੱਲੀ ਆ ਜੋ ਕੁਝ ਵੀ ਹੋਇਆ ਮੈਂ ਉਹਦੀ ਜ਼ਿੰਮੇਵਾਰੀ ਤੋਂ ਭੱਜਦਾ ਨਹੀਂ ਹੈਗਾ ਤੋਂ ਹੁਣ ਖੱਟਰ ਸਾਹਿਬ ਨੇ ਸ਼ਹੀਦ ਸੁਪ ਕਰਨ ਦੇ ਕਤਲ ਨਾਲ ਹੱਥ ਰੰਗੇ ਆ ਜੋ ਜ਼ੁਲਮ ਬਾਰਡਰਾਂ ਤੇ ਹੋਏ ਤੇ ਮੂੰਹ ਦੇ ਵਿੱਚੋਂ ਸੱਚ ਨਿਕਲ ਗਿਆ ਪਾਪ ਦਾ ਘੜਾ ਭਰ ਚੁੱਕਾ ਤੂੰ ਭੱਜਾ ਵਾ ਹੁਣ ਤੇ ਸਾਰਾ ਕੁਝ ਸੱਚ ਲੋਕਾਂ ਦੇ ਸਾਹਮਣੇ ਆ ਜਾਣਾ ਜਣਾ ਕੰਗਨਾਰਾਉਤ ਜੀ ਕਹਿ ਰਹੇ ਨੇ ਵੀ ਮੇਰਾ ਇਹ ਨਿੱਜੀ ਬਿਆਨ ਹੈ ਕੱਲ ਵਾਲਾ ਤਾਂ ਕੰਗਨਾਰਾਉਤ ਜੀ ਐਮਪੀ ਨੇ ਨਿੱਜੀ ਕਿਹਾ ਉਹਨਾਂ ਦਾ ਗਲਤ ਬਿਆਨ ਸੱਚ ਨਹੀਂ ਹੋ ਜਣਾ ਜਿਸ ਮੁੱਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਮਾਫੀ ਮੰਗ ਚੁੱਕੇ ਹੋਣ ਜਿਸ ਮੁੱਦੇ ਤੇ ਸਰਕਾਰ ਤੇ ਭਾਜਪਾ ਪਿੱਛੇ ਚਲ ਚੁੱਕੇ ਉਹਨਾਂ ਦੀ ਚੁਣੀ ਹੋਈ ਐਮਪੀ ਬਿਆਨ ਦੇਵੇ ਉਹਦੇ ਖਿਲਾਫ ਪਾਰਟੀ ਦੀ ਜਾਂਚਤਾ ਕਾਰਵਾਈ ਬੰਦ ਹੀ ਹੈਗੀ ਆ ਪਰ ਸਾਨੂੰ ਪਤਾ ਵਾ ਵੀ ਗਿਣਮਿਤ ਕੇ ਭਾਜਪਾ ਸਾਰੇ ਬਿਆਨ ਦਵਾ ਰਹੀ ਹੈਗੀ ਆ ਤੇ ਅਜੇ 5 ਅਕਤੂਬਰ ਤੋਂ ਇਹ ਬਿਆਨਬਾਜ਼ੀ ਐਦਾਂ ਜਾਰੀ ਰਹੂਗੀ ਫਿਰ ਇਹ ਮਹਾਰਾਸ਼ਟਰ ਦੀ ਇਲੈਕਸ਼ਨ ਨੂੰ ਵੀ ਸਾਹਮਣੇ ਦੇ ਕੇ ਕੀਤੀ ਜਾਊਗੀ ਤੋ ਇਹ ਹਰਿਆਣੇ ਦੇ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਵਾ ਔਰ ਸਾਰਾ ਦੇਸ਼ ਜਾਣਦਾ ਹੈਗਾ ਵਾ ਕਿ ਕੌਣ ਕਿਸਾਨ ਨੇ ਤੇ ਕੌਣ ਅਖੌਤੀ ਲੋਕਤੰਤਰ ਦੇ ਚੁਣੇ ਹੋਏ ਨੁਮਾਇੰਦੇ ਨੇ ਜਿਹੜੇ ਪਰਦੇ ਦੇ ਪਿੱਛੇ ਬੁਰਕੇ ਦੇ ਪਿੱਛੇ ਡਿਕਟੇਟਰਸ਼ਿਪ ਕਰਦੇ ਨੇ ਔਰ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਦੇ ਨੇ ਧੰਨਵਾਦ